ਨਮਸਕਾਰ, ਤੁਸੀਂ ਦੇਖ ਰਹੇ ਹੋ RK India news 24 ਤੇ ਮੈਂ ਹਾਂ ਰੋਸ਼ਨ ਕਲੋਤਰਾ। ਪਠਾਨਕੋਟ ਵਿਖੇ ਇੱਕ ਬਹੁਤ ਹੀ ਮੰਦਭਾਗੀ ਘਟਨਾ ਹੋਈ, ਜਦੋਂ ਕਿ ਇੱਕ 15 ਸਾਲ ਦਾ ਮਾਸੂਮ ਬੱਚਾ ਘਰੋਂ ਖੇਡਣ ਲਈ ਗਿਆ ਸੀ ਅਤੇ ਲਾਪਤਾ ਹੋ ਗਿਆ। ਅੱਜ 5 ਦਿਨ ਹੋ ਗਿਆ ਹੈ ਲਾਪਤਾ ਹੋਇਆ, ਪਰ ਉਸ ਦਾ ਕੋਈ ਵੀ ਸੁਰਾਗ ਨਹੀਂ ਮਿਲਿਆ। ਐਨਡੀਆਰਐਫ ਦੀ ਟੀਮ ਨੇ ਉਸ ਨੂੰ ਪੂਰੀ ਲੱਭਣ ਦੀ ਕੋਸ਼ਿਸ਼ ਕੀਤੀ। ਨਹਿਰ ਦਾ ਚੱਪਾ ਚੱਪਾ ਉਹਨਾਂ ਨੇ ਸਾਨ ਦਿੱਤਾ, ਪਰ ਉਸ ਦਾ ਕੋਈ ਵੀ ਸੁਰਾਗ ਨਹੀਂ ਮਿਲਿਆ। ਘਰ ਵਾਲਿਆਂ ਦਾ ਰੋ ਰੋ ਕੇ ਹੋਇਆ ਬੁਰਾ ਹਾਲ ਅਤੇ ਪ੍ਰਸ਼ਾਸਨ ਦੇ ਅੱਗੇ ਘਰ ਵਾਲਿਆਂ ਨੇ ਗੁਹਾਰ ਲਗਾਈ ਕਿ ਸਾਡੇ ਬੱਚੇ ਨੂੰ ਜਲਦੀ ਤੋਂ ਜਲਦੀ ਲੱਭਿਆ ਜਾਵੇ।
ਸਰ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਰਮਨ ਕੁਮਾਰ ਜੀ।
ਰਮਨ ਜੀ, ਕੀ ਗੱਲਬਾਤ ਹੋਈ ਹੈ ਜਿਹੜਾ ਸਰਚ ਹੋ ਰਿਹਾ?
ਇਹ ਮੇਰਾ ਨਾ ਭਾਂਜਾ ਛੋਟਾ 14 ਕੁ ਸਾਲ ਦਾ, ਉਹ 2 ਤਰੀਕ ਨੂੰ ਨਾ ਤੇ ਨਹਿਰ ਤੇ ਨਹਾਉਣ ਆਏ ਆ। ਦੋ ਮੁੰਡੇ ਸੀ। ਇੱਕ ਮੁੰਡੇ ਨੇ ਦੱਸਿਆ ਕਿ ਪਾਣੀ ਦਾ ਵਹਾਅ ਜ਼ਿਆਦਾ ਹੋ ਗਿਆ ਤੇ ਮੈਂ ਨਿਕਲ ਗਿਆ, ਇਹਦੇ ਕੋਲ ਨਿਕਲਿਆ ਨਹੀਂ ਗਿਆ। ਤੇ ਐਨਡੀਆਰਐਫ ਦੀਆਂ ਟੀਮਾਂ ਆਈਆਂ, ਸਰਚ ਕਰਦੀਆਂ ਪਈਆਂ। ਸਾਨੂੰ ਇਹੀ ਮੰਗ ਹੈ, ਸਾਡਾ ਜਲਦ ਤੋਂ ਜਲਦ ਸਾਡਾ ਭਾਂਜਾ ਲੱਭਿਆ ਜਾਏ।
ਕਿੰਨੀ ਤਰੀਕ ਦੀ ਗੱਲ ਹੈਗੀ ਹੈ?
2 ਤਰੀਕ ਦੀ, 2 ਤਰੀਕ ਸ਼ਾਮ ਨੂੰ 6 ਵਜੇ ਦੀ।
ਪੁਲਿਸ ਨੂੰ ਕੰਪਲੇਂਟ ਕੀਤੀ?
ਪੁਲਿਸ ਨੂੰ ਕੰਪਲੇਂਟ ਕੀਤੀ ਹੈ, ਉਹਨਾਂ ਨੇ ਵੀ ਕੱਲ੍ਹ ਦੀ ਕਾਰਵਾਈ ਪਾਈ ਹੈ। ਅੱਜ ਐਨਡੀਆਰਐਫ ਦੀ ਟੀਮਾਂ ਆਈਆਂ, ਲੱਭਦੀਆਂ ਪਈਆਂ, ਜਾਂਚ ਕਰਦੀਆਂ ਪਈਆਂ।
ਕੀ ਨਾਮ ਕੀ ਹੈਗਾ ਉਹਦਾ?
ਉਹਦਾ ਨਾਂ ਭਾਨੂ ਕਹਿੰਦੇ ਆ ਵੈਸੇ, ਘਰ ਦਾ ਨਾਂ ਤੇ ਭਾਨੂ ਹੀ ਹੈਗਾ।
ਹਾਂਜੀ ਸਰ, ਕੀ ਨਾਂ ਜੀ ਤੁਹਾਡਾ?
ਸਰ, ਮੇਰਾ ਨਾਮ ਅਭਿਸ਼ੇਕ ਹੈ।
ਇਹ ਜੀ ਕੀ ਗੱਲਬਾਤ ਹੋਈ ਜਿਹੜੀ ਸਰਚ ਵਗੈਰਾ ਚੱਲਦੀ ਪਈ ਹੈਗੀ?
ਸਰ, ਇਹ ਸਰਚ ਤਾਂ ਚੱਲਣ ਦੀ ਹੈ, ਮੇਰਾ ਬ੍ਰਦਰ 2 ਤਰੀਕ ਦਾ ਸ਼ਾਮੀ 4 ਵਜੇ ਦਾ ਘਰੋਂ ਗਾਇਬ ਹੈ। ਘਰੋਂ ਗਿਆ ਸੀ ਪਾਰਕ ਦੇ ਵਿੱਚ ਖੇਲਣ। ਉਸ ਤੋਂ ਬਾਅਦ ਇੱਕ ਮੁੰਡੇ ਨਾਲ ਗਿਆ ਸੀ, ਇੱਥੇ ਅਵਰੋਨ ਨਗਰ ਵਾਲੀ ਨਹਿਰ ਹੈ ਕੋਈ, ਉੱਥੇ ਆਇਆ ਸੀ ਕਾਟ ਵਾਲੇ ਪੁਲ ਤੇ। ਪਰ ਉੱਥੇ ਕਿਸੇ ਲੇਡੀਜ਼ ਨੇ ਸਾਨੂੰ ਕਿਹਾ ਕਿ ਇੱਕ ਮੁੰਡਾ ਰੁੜਿਆ ਹੈਗਾ ਆ, ਤੇ ਆਪਾਂ ਉਹ ਜਿਹੜਾ ਛੋਟਾ ਮੁੰਡਾ ਸੀ, ਆਪਾਂ ਫੁਟੇਜ ਸਾਰੀ ਕੈਮਰੇ ਵਿੱਚ ਚੈੱਕ ਕੀਤੀ ਹੈ ਤੇ ਸਾਨੂੰ ਲੱਭਾ ਕਿ ਉਹ ਮੁੰਡਾ ਨਾਲ ਹੀ। ਆਪਾਂ ਉਹ ਮੁੰਡੇ ਨੂੰ 2-3 ਦਿਨ ਪਹਿਲਾਂ ਵੀ ਪੁੱਛਿਆ ਕਿ ਦੱਸ ਦੇ ਕਿ ਤੇਰੇ ਨਾਲ ਗਿਆ। ਉਹ ਮੁੰਡਾ ਪਹਿਲਾਂ ਕਹਿੰਦਾ ਕਿ ਮੈਂ ਗਿਆ, ਉਸ ਤੋਂ ਬਾਅਦ ਕਹਿੰਦਾ ਕਿ ਮੈਂ ਗਿਆ ਹੀ ਨਹੀਂ ਹੈਗਾ ਨਾਲ। ਤੇ ਉਹਨੇ ਕੱਲ੍ਹ ਕਨਫਰਮ ਕੀਤਾ ਕਿ ਮੈਂ ਗਿਆ ਸੀ। ਉਹ ਵੀ ਪੁਲਿਸ ਨੇ ਪ੍ਰੈਸ਼ਰ ਪਾਇਆ ਤੇ ਥਾਣੇ ਬੁਲਾਇਆ, ਥਾਣੇ ਆ ਕੇ ਬੋਲਿਆ ਉਹ ਕਿ ਹਾਂਜੀ, ਮੈਂ ਨਾਲ ਗਿਆ ਸੀ, ਆਪਾਂ ਕੱਪੜੇ ਖੋਲ੍ਹ ਕੇ ਨਹਾਉਣ ਵੜੇ ਆ, ਇੱਕ ਮੁੰਡਾ ਰੁੜ ਗਿਆ ਆ ਤੇ ਉਹ ਕਹਿੰਦਾ ਕਿ ਮੈਂ ਬਾਹਰ ਆ ਗਿਆ, ਮੈਨੂੰ ਨਹੀਂ ਪਤਾ ਕਿ ਤੁਹਾਡਾ ਬ੍ਰਦਰ ਆਇਆ ਕਿ ਨਹੀਂ ਆਇਆ। ਉਹਨੇ ਬਿਲਕੁਲ ਮਤਲਬ ਕਿ ਕਨਫਰਮ ਨਹੀਂ ਕਰਨ ਦਿੱਤਾ ਸੀ।
ਪੁਲਿਸ ਕੰਪਲੇਂਟ ਕੀਤੀ?
ਪੁਲਿਸ ਕੰਪਲੇਨ ਕੀਤੀ ਸੀ, ਪਰ ਪੁਲਿਸ ਨੇ ਵੀ ਕੱਲ੍ਹ ਹੀ ਐਕਸ਼ਨ ਲਿਆ ਜੋ ਮੇਨ ਸੀ।
ਅਜੇ ਤੱਕ ਲੱਭਿਆ ਤੁਹਾਡਾ brother?
ਹਜੇ ਤੱਕ ਕੋਈ ਨਹੀਂ ਲੱਭਿਆ, ਹਾਲੇ ਵੀ ਉਹ ਕਾਰਵਾਈ ਚੱਲਣ ਦੀ ਹੈ, ਪਰ ਲੇਕਿਨ ਕੋਈ ਪਤਾ ਨਹੀਂ ਚੱਲ ਰਿਹਾ ਬ੍ਰਦਰ ਦਾ।
ਇਹ ਜਿਹੜੀ ਐਨਡੀਆਰਐਫ ਦੀਆਂ ਟੀਮਾਂ ਜਿਹੜੀ ਲੱਗੇ ਪਈਆਂ, ਉਹਨਾਂ ਨੂੰ ਸਰਚ ਕਰਦੇ ਪਏ ਹੈ?
ਹਾਂਜੀ।
ਕੀ ਮੰਗ ਕੀ ਕਰਦੇ ਹੋ?
ਸਾਨੂੰ ਜਲਦ ਤੋਂ ਜਲਦ ਮਿਲ ਜੇ ਬਸ ਮੇਰਾ ਬ੍ਰਦਰ।
2 ਤਰੀਕ ਪਹਿਲਾਂ ਲੜਕਾ ਇੱਕ ਪਾਣੀ 'ਚ ਰੁੜਿਆ ਸੀ ਤੇ ਉਸ ਸੰਬੰਧੀ ਅਸੀਂ ਐਨਡੀਆਰਐਫ ਟੀਮ ਆਈ ਆ ਤੇ ਸਰਚ ਚੱਲ ਰਹੀ ਆ ਤੇ ਬਾਕੀ ਸਰਚ ਅਜੇ ਪੂਰੀ ਨਹੀਂ ਹੋਈ ਤੇ ਲਾਸ਼ ਨਹੀਂ ਮਿਲੀ ਆ ਤੇ ਨਾ ਕੁਛ ਨਹੀਂ ਮਿਲਿਆ।
ਕਿੰਨੇ ਸਾਲ ਦਾ ਮੁੰਡਾ ਸੀ ਉਹ, ਕਿਹੜੇ ਮੁਹੱਲੇ ਦਾ ਰਹਿਣ ਵਾਲਾ ਹੈ?
15 ਸਾਲ ਦਾ ਮੁੰਡਾ ਸੀ, ਸਰਾਈ ਮੁਹੱਲੇ ਦਾ।